ਜਦੋਂ ਮੇਰੇ ਵਾਈਫ ਆਏ ਹੈ, ਉਹਨਾਂ ਤੋਂ ਕੜਾ ਲਗਵਾਇਆ ਗਿਆ ਸਿਕਿਉਰਿਟੀ ਵੱਲੋਂ, ਉਹਦਾ ਕਾਰਨ ਮੈਡਮ?
ਹੂੰ ਠੀਕ ਹੈ, ਰਾਈਟ, ਹਾਂ। ਨਹੀਂ ਨਹੀਂ, ਐਕਚੁਅਲੀ ਨਾ ਅਸੀਂ ਤਾਂ ਇਹ ਜਿਹੜੀ ਗਾਈਡਲਾਈਨਸ ਨੇ, ਇਹਨਾਂ ਨੂੰ ਫੋਲੋ ਕਰ ਰਹੇ ਹਾਂ।
ਹੂੰ ਪਲੀਜ਼।
ਦੇਖੋ, ਅਸੀਂ ਕੋਈ ਕਿਸੇ ਤੇ ਕੋਈ ਉਹ ਨਹੀਂ ਕੀਤੀ ਹੈ ਨਾ, ਕੰਪੈਲ ਨਹੀਂ ਕੀਤਾ ਕਿਸੇ ਨੂੰ।
ਹੂੰ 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 ਹੂੰ
ਅਸੀਂ ਕਿਸੇ ਦੇ ਸੈਂਟੀਮੈਂਟਸ ਹਰਟ ਨਹੀਂ ਕਰਨੇਗੇ,
ਹੂੰ
ਕੰਪੈਲ, ਓਕੇ।
ਨਾ ਹੀ ਕੀਤੇ, ਹੈ ਨਾ? ਤੇ ਕਿਉਂਕਿ ਫਿਰ ਸਾਡਾ ਪੇਪਰ ਆ, ਸਾਡਾ ਸੈਂਟਰ ਬਣਿਆ ਹੈ ਨਾ, ਜਿਹੜੀਆਂ ਸਾਨੂੰ ਗਾਈਡਲਾਈਨਸ ਮਿਲੀਆਂ, ਅਸੀਂ ਉਹਦੇ ਅਕੋਰਡਿੰਗ ਹੀ ਦੇਖੋ ਚੱਲੇ ਹਾਂ।
ਹੂੰ ਹਾਂਜੀ।
ਰਿਕੁਐਸਟ ਆ, ਦੇਖੋ ਇੱਥੇ ਲਿਖਿਆ ਹੋਇਆ ਨਾ, ਆਰਟੀਫੀਸ਼ੀਅਲ ਗੋਲਡ ਆਰਨਾਮੈਂਟਸ, ਹੈ ਨਾ?
ਹੂੰ ਹੂੰ ਨਹੀਂ,
ਬਸ ਅਸੀਂ ਤਾਂ ਇਹਨੂੰ ਦੇਖ ਕੇ ਥੋੜਾ ਇਹ ਕੀਤਾ।
ਇਹ ਗੋਲਡ ਚ ਨਹੀਂ ਨਾ ਆ ਗਿਆ ਜੀ।
ਕੜਾ ਸਾਡਾ ਆਰਨਾਮੈਂਟਸ ਨਹੀਂ ਆਉਂਦਾ।
ਮੈਡਮ, ਇੱਕ minute. Religion is something like ਜਿਹੜੀ ਕਿ ਇਹਦੇ ਵਿੱਚ ਕਵਰ ਵੀ ਨਹੀਂ ਹੁੰਦਾ ਤੇ ਹਾਈ ਕੋਰਟ ਤੇ ਜਾਂ ਸੁਪਰੀਮ ਕੋਰਟ ਤੋਂ ਉੱਤੇ ਤਾਂ ਇਹ ਬੁੱਕ ਤਾਂ ਬਹੁਤ ਛੋਟੀ ਚੀਜ਼ ਹੈ ਨਾ।
ਨਹੀਂ, ਵੀ ਨੋ, ਵੀ ਨੋ, ਹਾਂ। ਚਲੋ ਤੁਸ ਨਹੀਂ ਨਹੀਂ, ਬਿਲਕੁਲ ਠੀਕ ਹੈ, ਠੀਕ ਹੈ। ਅਸੀਂ ਤਾਂ ਇਹਨਾਂ ਨੂੰ ਗਾਈਡ ਨਹੀਂ, ਜੇ ਤੁਸੀਂ
ਈਵਨ ਈਵਨ ਬੋਰਡ ਵੀ ਬਹੁਤ ਛੋਟਾ ਹਾਈ ਕੋਰਟ, ਸੁਪਰੀਮ ਕੋਰਟ ਦੇ ਮੂਹਰੇ। ਤੁਹਾਡਾ ਜਿਹੜਾ ਟੌਪ ਵਾਲਾ ਬੋਰਡ ਹੈ, ਸੈਂਟਰ ਲੈ ਰਿਹਾ ਨਾ, ਉਹ ਵੀ ਛੋਟਾ ਇਸ ਤੋਂ, ਠੀਕ ਹੈ।
ਚਲੋ, ਜੇ ਤੁਹਾਡੀਆਂ ਸੈਂਟੀਮੈਂਟਸ ਹਰਟ ਹੋਈਆਂ, we are very sorry.
Sorry ਨਹੀਂ ਮੈਡਮ,
ਨਹੀਂ ਮੈਡਮ, ਨਹੀਂ
Sorry, sir, ਅਸੀਂ ਫੋਰਸ
ਇਹ
ਨਹੀਂ ਨਹੀਂ ਨਹੀਂ
ਨਹੀਂ ਫੋਰਸ ਨਹੀਂ ਕੀਤਾ।
ਰਿਪੀਟ ਨਹੀਂ ਮੈਡਮ, ਫੋਰਸ ਕੀਤਾ ਗਿਆ, ਫੋਰਸ ਕੀਤਾ ਹੋਇਆ।
ਮੈਡਮ, ਫੋਰਸ ਹੋਇਆ, ਫੋਰਸ ਹੋਇਆ, ਉਹਨੂੰ ਬੁਲਾਓ ਜਿਹੜਾ ਬੰਦਾ ਆਇਆ, and we are gonna like ਹਨਾ ਬਈ ਉਹਦਾ ਨਾਮ ਸੁਜੈਸਟ ਕਰਾਂਗੇ ਅਸੀਂ, ਠੀਕ ਹੈ।
ਇੱਕ ਉਹ ਲੜਕਾ ਸਰਦਾਰ ਖੜਾ ਸੀਗਾ ਉਹ, ਠੀਕ ਹੈ।
ਇਹ ਨਹੀਂ ਵੀ ਅਸੀਂ ਤੁਸੀਂ ਬ- ਬਾਅਦ ਚੋਂ ਆ ਕੇ ਇੱਕ ਬਿਆਨ ਦੇ ਦਿਓ ਵੀ
ਮੈਨੂੰ ਉਹ ਫਿਰ ਇੱਕ ਇੱਥੇ ਹੋਰ ਜੈਂਟਲਮੈਨ ਖੜੇ ਸੀਗੇ, ਉਹ ਕੌਣ ਸੀਗੇ ਯਾਰ ਹੋਰ ਛੋਟੇ ਵੀ, ਉੱਥੋਂ ਉੱਠ ਕੇ ਆਏ ਸੀਗੇ। ਉਹ ਮੈਨੂੰ ਕੀ ਕਹਿੰਦੇ ਆ ਕਿ ਤੁਸੀਂ ਪੇਪਰ ਨਾ ਦਿਓ।
ਇਹਦੇ ਪਿੱਛੇ ਤੁਹਾਡਾ ਸਕੂਲ ਸਫਰ ਕਰੂਗਾ,
ਨਹੀਂ, ਚਲ, we are sorry for that, ਹੈ ਨਾ?
ਵਾਈ ਮੈਡਮ?
ਠੀਕ ਹੈ ਨਾ?
ਸੌਰੀ ਨਹੀਂ madam,
No no no, we are actually ਨਹੀਂ,
ਨਹੀਂ, ਬੱਚੇ ਨੇ paper ਦਿੱਤਾ ਹੈ ਨਾ,
ਪੇਪਰ ਦਿੱਤਾ ਮੈਡਮ।
ਪੇਪਰ
ਬਸ ਠੀਕ ਹੈ, it's
madam
ਦਿੱਤਾ ਹੈ, ਬਟ
ਅਸੀਂ ਅਲਾਉ ਕੀਤਾ ਹੈ।
ਠੀਕ ਨਹੀਂ ਮੈਡਮ,
ਚਲੋ, ਵੀ are sorry, ਹੁਣ ਸੌਰੀ ਮੰਨ ਰਹੇ ਹਾਂ ਅਸੀਂ।
ਨਹੀਂ, ਪੇਪਰ ਦੇਣਾ
ਮੈਡਮ ਸੌਰੀ ਨਹੀਂ ਮੈਡਮ, ਇਹ ਰਿਪੀਟ ਕਿਉਂ ਹੋ
ਜੇ ਤੁਸੀਂ
ਸਾਡਾ ਰਾਈਟ ਹੈ ਮੈਮ।
ਰਹੀ ਹੈ?
ਚਲੋ,
ਪੇਪਰ ਪੇਪਰ ਦੇਣਾ we have a right to ਹਨਾ do give paper, but depend upon ਵੀ ਸਾਡੇ ਰਿਲੀਜੀਅਸ
ਨਹੀਂ ਨਹੀਂ, ਬਿਲਕੁਲ right ਹੈ। ਹਾਂਜੀ।
ਤੁਸੀਂ ਮੈਡਮ ਤੁਹਾਨੂੰ
ਸੈਂਟੀਮੈਂਟਸ।
ਨਹੀਂ, ਪਰ ਅਸੀਂ ਵੀ ਓਨਾ ਹੀ, ਦੇਖੋ, ਅਸੀਂ ਵੀ ਬਿਲਕੁਲ ਸਾਰੀ ਰਿਸਪੈਕਟ ਕਰਦੇ ਹਾਂ।
ਦੇਖੋ ਜੀ, ਤੁਸੀਂ ਵਰਡ ਯੂਜ਼ ਕੀਤਾ that you are using the word compel.
ਨਹੀਂ ਨਹੀਂ, ਅਸੀਂ ਕਿਸੇ ਨੂੰ force ਨਹੀਂ ਕੀਤਾ।
Nobody has, but ਤੁਹਾਡੇ ਬੰਦਿਆਂ ਨੇ,
ਦੇਖੋ ਦੇਖੋ
ਮੈਡਮ ਉਹਨਾਂ ਨੇ ਲਗਵਾਏ ਆ
your security guards has compelled us, ਠੀਕ ਹੈ ਨਾ?
ਚਲੋ, ਵੀ are sorry. ਬੱਚੇ ਨੂੰ ਤਾਂ ਅਲਾਉ ਕਰ ਲਿਆ ਨਾ ਅਸੀਂ, ਜੇ ਅਸੀਂ ਬੱਚੇ, ਹਾਂਜੀ,
ਮੈਡਮ। ਗੱਲ ਉਹ ਨਹੀਂ, ਬੱਚੇ ਨੂੰ ਲਾਓ ਤਾਂ ਤੁਸੀਂ ਕੰਡੀਸ਼ਨ ਤਾਂ ਤੁਸੀਂ ਆਪਣੀ ਕਰ ਲਈ ਨਾ ਸੈਟੀਸਫਾਈ।
ਉਹ ਤਾਂ ਸਾਡਾ ਰਾਈਟ ਹੈ ਜੀ। ਮੇਰੀ ਗੱਲ ਸੁਣੋ, ਉਹ ਤਾਂ ਅਸੀਂ ਹੁਣ ਤਿਆਰੀ ਕਰਕੇ ਆਏ ਹਾਂ, ਫੀਸ ਅਸੀਂ ਦਿੱਤੀ ਹੈ ਪੇਪਰ ਦੀ,
ਤੁਸੀਂ ਮੈਨੂੰ ਕੜੇ ਦੇ ਨਾਲ ਤਾਂ ਨਹੀਂ ਨਾ ਜਾਣ ਦਿੱਤਾ। ਮੈਂ ਜੇ ਤੁਹਾਡੀ ਮੈਂ ਤੁਹਾਡਾ ਥੈਂਕਫੁਲ ਹੁੰਦਾ ਜੇ ਤੁਸੀਂ ਮੈਨੂੰ ਵਿਦ ਕੜਾ ਅਲਾਓ ਕਰਦੇ, ਲਿਟਰਲੀ ਮੈਂ ਤੁਹਾਡਾ ਥੈਂਕਫੁਲ ਹੁੰਦਾ
ਚਲੋ, ਸੌਰੀ, we are sorry, sorry.
ਠੀਕ ਹੈ ਨਾ? and ਇਹ ਗੱਲ ਤੇ ਨਹੀਂ ਨਹੀਂ ਮੈਮ, ਇਹ ਗੱਲ ਤੇ ਡੀਪੀਐਸ ਸਕੂਲ ਸਫਰ ਕਰੂਗਾ and we know the higher commands, ਠੀਕ ਹੈ ਨਾ?
Madam. ਸੌਰੀ ਨਹੀਂ ਇਹ
ਇਹ ਨਹੀਂ ਵੀ that we are five, but we know the rules, we know
ਨਹੀਂ ਨਹੀਂ,
ਨਹੀਂ ਨਹੀਂ ਨਹੀਂ,
the
ਦੇਖੋ
ਫਾਈਵ ਨਹੀਂ sir, we are also with you.
constitution, we know the article.
ਦੇਖੋ, ਅਸੀਂ ਲੜਨਾ ਨਹੀਂ ਹੈ ਨਾ, ਵੀ
ਹਾਂ,
ਨਹੀਂ, ਲੜਨਾ ਨਹੀਂ ਮੈਡਮ, ਲੜਨਾ ਨਹੀਂ ਇੱਥੇ।
ਆਰ ਹੈ ਨਾ, ਆਪਾਂ ਫਰੈਂਡਲੀ ਟਾਕ ਕਰਨੀ ਹੈ ਨਾ, ਆਪਾਂ ਸੋਲੂਸ਼ਨ ਫਾਈਂਡ ਕਰਨਾ ਹੈ ਨਾ।
ਹਾਂ ਹਾਂ ਹਾਂ, ਬਟ ਮੈਡਮ, ਪਤਾ ਹੈ, ਤੁਸੀਂ ਇੰਨੀ ਕੁ ਗੱਲ ਪਿੱਛੇ ਪਿੱਛੇ ਹੋ ਗਏ ਵੀ ਸੌਰੀ ਜੀ,
ਚਲ, ਨਹੀਂ, ਅਸੀਂ
ਮੈਡਮ ਦੇਖੋ, ਫੀਲਿੰਗਸ ਹਰਟ ਹੁੰਦੀਆਂ ਨਾ
ਬਟ ਜਿਹੜੇ ਸਿਕਿਉਰਿਟੀ ਗਾਰਡ ਸੀਗੇ,
ਚਲੋ, ਅਸੀਂ ਹੁਣ ਤੁਹਾਨੂੰ ਫੇਰ ਸੌਰੀ ਕਰ ਰਹੇ ਹਾਂ, ਅਸੀਂ ਤੁਹਾਡੀ ਜੇ ਫੀਲਿੰਗਸ
ਮੈਡਮ। ਸੌਰੀ ਦੀ ਗੱਲ
ਚਲੋ ਅੱਗੇ ਤੋਂ ਇਹ ਚੀਜ਼ਾਂ ਦਾ
ਇਹੋ ਜਿਹੀ ਕੋਈ
ਨਹੀਂ ਮੈਡਮ।
ਫੀਲਿੰਗਸ
ਇੰਟੈਂਸ਼ਨ ਨਹੀਂ ਸੀ ਸਾਡੀ, ਮਤਲਬ ਕਿ ਆਪਾਂ
ਧਿਆਨ ਰੱਖੋ ਹੁਣ।
ਤੁਹਾਨੂੰ ਨਾ ਤੁਹਾਨੂੰ ਨਾ ਦਿੱਕਤ ਮੈਂ ਤੁਹਾਨੂੰ ਦੱਸਦਾ ਮੈਡਮ, ਇਹ ਦਿੱਕਤ ਤੁਹਾਨੂੰ ਫੇਰ ਵੀ ਆਉਣੀ ਹੈ।
ਕਹੀਏ ਨਾ ਕਿ ਆਪਾਂ ਕੋਈ
ਹਾਂ, ਅੱਗੇ ਵੀ ਤੁਹਾਡੇ ਕੋਲ ਇੱਥੇ
ਚਲੋ,
ਤੁਹਾਡਾ ਸੈਂਟਰ ਬੰਨ
ਸੈਂਟਰ ਬਣਨਾ
ਅੱਗੇ ਤੋਂ ਨਹੀਂ,
ਹੈ ਨਾ,
ਗਿਆ ਹਨਾ,
ਅੱਗੇ ਤੋਂ
ਤੁਹਾਡਾ ਸੈਂਟਰ ਬੰਨ ਹੈ ਨਾ।
ਵੀ ਇੱਕ
ਅਸੀਂ ਅਸੀਂ ਇਹ ਟੇਕ
ਨਹੀਂ ਮੇਰੀ ਪਲੀਜ਼
ਜਿਹੜਾ ਮਤਲਬ ਕਿ
ਕੇਅਰ ਕਰਾਂਗੇ, ਹੈ ਨਾ?
ਇੱਕ ਸੁਜੈਸ਼ਨ ਹੈ ਮੇਰੀ, ਅਸੀਂ ਵੀ ਆਪਣੇ ਪਲੇਟਫਾਰਮ ਤੋਂ ਇਹ ਚੀਜ਼ ਫਾਰਵਰਡ ਕਰਨੀ ਹੈ।
ਹਾਂਜੀ, ਰਾਈਟ ਰਾਈਟ, ਹਾਂ,
ਸੁਜੈਸ਼ਨ ਮੇਰਾ ਕੀ ਹੈ ਵੀ ਤੁਸੀਂ ਆਪਣੇ ਇਹ ਕੌਣ ਕਰ ਰਿਹਾ ਹੈ, ਸੀਬੀਐਸਈ ਕੰਡਕਟ ਕਰ ਰਹੀ ਹੈ ਨਾ,
ਰਾਈਟ ਰਾਈਟ, ਹਾਂ, ਬਿਲਕੁਲ।
ਤੁਸੀਂ ਮੇਰੇ ਕੋਲ ਉਹ ਪਏ ਆ, ਤੁਸੀਂ ਆਪ ਵੀ ਦੇਖ ਲਿਓ, ਤੁਸੀਂ ਨੈਟ ਚਲਾਉਂਦੇ ਹੋ।
ਸੀਬੀਐਸਈ ਨੂੰ ਇਹ ਕਹੋ, ਕਲੀਅਰ ਕਰੋ ਉਹਨਾਂ ਨੂੰ, ਕਹੋ
ਹਾਂ,
ਵੀ ਇਹ ਕਲੈਰੀਫਾਈ ਕੀਤਾ ਜਾਵੇ ਵੀ ਕੜਾ ਆਰਨਾਮੈਂਟਸ ਦਾ ਪਾਰਟ ਹੈ ਜਾਂ ਨਹੀਂ, ਤੇ ਜੇ ਹੈ
ਚਲੋ ਠੀਕ ਹੈ, ਹਾਂ, ਰਾਈਟ, ਠੀਕ ਹੈ।
ਹਾਂ।
ਤਾਂ ਉਹਨਾਂ ਨੂੰ ਇਹ ਮੈਂਸ਼ਨ
ਪਲੀਜ਼, ਹਾਂ,
ਨਹੀਂ,
ਕਰਨਾ ਪਊ ਵੀ ਕੜਾ ਨਹੀਂ
ਸ਼ੋਰ,
ਅਸੀਂ ਹੁਣ ਨੈਕਸਟ ਟਾਈਮ ਜਦੋਂ
ਵੀਅਰ ਕਰਕੇ ਆਉਣਾ। ਫਿਰ
ਨੈਕਸਟ ਟਾਈਮ।
ਮੀਟਿੰਗ,
ਜਦੋਂ ਅਸੀਂ ਐਗਜ਼ਾਮ ਅਪਲਾਈ ਕਰਾਂਗੇ ਨਾ, ਵੀ ਜਿਹਨਾਂ ਨੇ ਲਿਖਿਆ ਕੜਾ ਨਹੀਂ ਪਾਉਣਾ, ਤਾਂ ਅਸੀਂ ਐਗਜ਼ਾਮ ਨਹੀਂ ਅਪਲਾਈ ਕਰਾਂਗੇ।
ਹਾਂ, ਨਹੀਂ,
ਨਹੀਂ ਨਹੀਂ, ਬਿਲਕੁਲ ਆਪਦੀ ਗੱਲ ਠੀਕ ਹੈ। ਅਸੀਂ ਸੀਬੀਐਸਈ
ਤੁਸੀਂ ਕੀ ਇਹ ਮੈਟਰ ਟੇਕ ਅਪ ਕਰੋਗੇ?
ਵੀਰੇ, ਕਰ ਹੀ ਨਹੀਂ ਸਕਦੇ ਇਹ,
ਅਸੀਂ
ਬਿਲਕੁਲ ਕਰਾਂਗੇ
ਇੱਕ ਮਿੰਟ,
ਕਰਾਂਗੇ, ਹਾਂ, ਕਰਾਂਗੇ,
ਸਰ।
ਤੁਸੀਂ ਸੀਬੀਐਸਈ ਮੈਟਰ ਫਾਰਵਰਡ ਕਰੋਗੇ?
ਰਾਈਟ, ਹਾਂ, ਬਿਲਕੁਲ ਬਿਲਕੁਲ,
ਕਿਉਂਕਿ ਤੁਸੀਂ ਇਹ ਹੁਣ ਚੀਜ਼ਾਂ ਰਿਕਾਰਡ ਕਰ ਰਹੇ ਆ।
ਸ਼ੋਰ ਸ਼ੋਰ, ਹਾਂ, ਬਿਲਕੁਲ ਸਹੀ। Don't worry, we are really again once again sorry for that.
sir, ਜਦੋਂ ਸਾਡੀ meeting ਹੋਏਗੀ, ਅਸੀਂ ਇਹ ਗੱਲ ਪੱਕਾ
ਹਾਂ,
ਹਾਂਜੀ,
ਠੀਕ ਹੈ ਨਾ?
ਗੱਲ ਕਰਾਂਗੇ।
ਫਾਰਵਰਡ ਕਰਾਂਗੇ
ਬਿਲਕੁਲ
ਬਟ
ਜਦੋਂ ਸੀਬੀਐਸਈ ਦੇ ਰਿਪਰੈਜ਼ੈਂਟੇਟਿਵਸ ਆਣਗੇ, ਅਸੀਂ
ਕੋਈ ਇਹੀ ਜਿਹੀ ਗੱਲ ਨਹੀਂ ਹੈ। ਹਾਂ,
ਬਿਲਕੁਲ।
ਕੌਣ ਸੀ ਉਹ ਜਿਹੜਾ ਜਿਹੜਾ ਹੁਣ ਪੱਗ ਵਾਲਾ ਬਾਈ ਆਇਆ ਸੀ, ਉਹ ਸੀਗਾ?
ਹਾਂ ਹਾਂ, ਇੱਕ ਉਹ ਸੀਗਾ, ਉਹ ਬਸ ਉਹ ਨਦਾਨ ਹੀ ਬੰਦਾ ਸੀ ਉਹ, ਠੀਕ ਹੈ, ਉਹ ਆਪਣੀ ਜੌਬ ਨਿਭਾ
ਚਲੋ ਪਲੀਜ਼, ਹਾਂ, ਉਹ ਅਗੇਨ,
ਕਈ
ਰਿਹਾ ਸੀਗਾ।
ਹਾਂ, ਸੌਰੀ।
ਹਾਂ, ਦੇਖੋ ਜੋ ਅਸੀਂ।